ਸਤਿ ਸ਼੍ਰੀ ਅਕਾਲ ਜੀ। ਪਿੰਡਾਂ ਦੇ ਵਿੱਚ ਅ, ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਔਰ ਜਰਨਲ ਵੀ ਹੈ, ਕਈ ਪਿੰਡਾਂ ਦੇ ਵਿੱਚ ਐਸਸੀ ਵੀ ਪੰਚਾਇਤਾਂ ਬਣਨੀਆਂ ਨੇ ਔਰ ਦੌੜ ਚੱਲੀ ਜਾਂਦੀ ਹੈ, ਜਿੱਥੇ ਕਿ ਆਪਾਂ ਕਹਿ ਸਕਦੇ ਹਾਂ ਕਿ ਸਰਬਸੰਮਤੀ ਦੀਆਂ ਗੱਲਾਂ ਵੀ ਆਈਆਂ ਕਈ ਪਿੰਡਾਂ ਚੋਂ ਸਾਹਮਣੇ, ਪਰ ਉਮੀਦਵਾਰ ਜਿੱਥੇ ਖੜੇ ਆ ਤਾਂ ਉੱਥੇ ਚਾਰ ਚਾਰ ਪੰਜ ਪੰਜ ਸਰਪੰਚ ਵੀ ਹੋਏ ਖੜੇ ਆ। ਪਿੰਡਾਂ ਦੇ ਵਿੱਚ ਸਰਪੰਚੀ ਦਾ ਕੀ ਮਾਹੌਲ ਆ, ਸਾਡੇ ਨਾਲ ਬਾਈ ਸੁਖਚੈਨ ਰਹੂਗਾ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਰਪੰਚੀ ਦਾ ਜਿਹੜਾ ਕੀ ਮਾਹੌਲ ਆ ਪਿੰਡਾਂ ਦੇ ਵਿੱਚ, ਹੋਣਾ ਕੀ ਚਾਹੀਦਾ ਤੇ ਹੋ ਕੀ ਰਿਹਾ। ਬਾਈ ਜੀ, ਕਿਵੇਂ ਆ ਮਾਹੌਲ ਪਿੰਡਾਂ 'ਚ ਸਰਪੰਚ?
ਸਾਰਿਆਂ ਤੋਂ ਸਾਰਿਆਂ ਤੋਂ ਪਹਿਲਾਂ ਵੀਰ ਜੀ ਤੁਹਾਡੇ ਦੇਖਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਮ ਮਾਹੌਲ ਵੀਰ ਜੀ ਕਹਿੰਦੇ ਸੀ ਬਦਲਾਅ ਆ ਗਿਆ, ਸਰਕਾਰ ਦਾ ਵੀ ਬਦਲਾਅ ਆਪਾਂ ਦੇਖਿਆ, ਪਰ ਆਪਾਂ ਆਜ਼ਾਦੀ ਤੋਂ ਬਾਅਦ ਇੱਕ ਅੰਦੋਲਨ ਵੀ ਲੜ ਚੁੱਕੇ ਹਾਂ।
ਹੂੰ
ਅੰਦੋਲਨ ਤੋਂ ਬਾਅਦ ਜਿਹੜੀ ਆਪਣੀ ਸਰਪੰਚੀ ਦੇ ਵਿੱਚ ਬਦਲਾਅ ਆਉਣਾ ਚਾਹੀਦਾ ਸੀ। ਨੇ ਚਾਲੀ ਲੱਖ ਲਾਇਆ ਤੋਂ ਪੰਜਾਹ ਜਾਂ ਸੱਠ ਰਿਕਵਰ ਕਰੂਗਾ, ਇਹ ਨੈਚੁਰਲੀ ਗੱਲ ਹੈ।
ਹੂੰ
ਇਹ ਨਹੀਂ ਹੈਗਾ ਵੀ ਉਹ ਦਾਨ ਕਰ ਦੂਗਾ। ਜੇ ਉਹਦੀ ਦਾਨ ਦੀ ਇੱਛਾ ਹੋਵੇ, ਜਿਹੜਾ ਸਰਪੰਚ ਉੱਠਦਾ ਉਹਦੀ ਰਾਜਨੀਤੀ ਦੀ ਇੱਛਾ ਹੈ।
ਹੂੰ
ਰਾਜਨੀਤੀ ਦਾ ਬੇਸ ਬਦਲਣਾ ਚਾਹੀਦਾ ਪਿੰਡਾਂ ਦੇ ਵਿੱਚ, ਰਾਜਨੀਤੀ ਦਾ ਬੇਸ ਹੋਣਾ ਚਾਹੀਦਾ ਪਿੰਡ ਦਾ ਵਿਕਾਸ ਤੇ। ਸਰਪੰਚ ਸਾਹਿਬ ਹੋਵੇ, ਜਿਹੜਾ ਸਰਪੰਚ ਸਾਹਿਬ ਦੋ ਚਾਰ ਕੁ ਬੰਦੇ ਹਰੇਕ ਪਿੰਡਾਂ 'ਚ ਹੁੰਦੇ ਆ ਜਿਹੜੇ ਰਾਜਨੀਤੀ ਕਰ ਜਾਂਦੇ ਆ, ਪਿੰਡ 'ਚੋਂ ਪਾੜਾ ਪਵਾ ਜਾਂਦੇ ਆ, ਜਾਂ ਕਿਸੇ ਲੀਡਰ ਨੇ ਪਿੱਛੋਂ ਪਾਵਰ ਛੱਡੀ ਹੁੰਦੀ ਆ ਵੀ ਫਲਾਣਿਆ ਤੂੰ ਬਣ, ਤੇਰੇ ਮਗਰ ਵੋਟ ਵਧਣੀ ਚਾਹੀਦੀ ਹੈ।
ਹੂੰ
ਖਾਸ ਕਰਕੇ ਆਪਣੇ ਗਿੱਦੜ ਵਿੱਚ ਤਾਂ ਜ਼ਮੀਨੀ ਚੋਣ ਹੈ, ਸਿਆਸਤ ਤੋਂ ਪਹਿਲਾਂ ਹੀ ਸਰਗਰਮ ਹੈ, ਜਿੱਥੇ ਤਾਂ ਮੈਨੂੰ ਲੱਗਦਾ ਐਮਐਲਏ ਦੀ ਅੱਠ ਨੌ ਉਮੀਦਵਾਰ ਹੋਣਗੇ।
ਹੂੰ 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 ਹੂੰ
ਉਹ ਜਿਹੜੇ ਗੱਲਾਂ ਚੱਲ ਪਈਆਂ, ਇੱਥੋਂ ਤੱਕ ਕਿ ਦਸ ਦਸ ਵੋਟਾਂ ਪਿੱਛੇ ਮੈਂਬਰੀਆਂ ਦੀਆਂ ਚੋਣਾਂ ਲੜਾਈਆਂ ਜਾ ਰਹੀਆਂ। ਆਪਦਾ ਭਰੱਪਾ ਜੋ ਵੀਰ ਜੀ ਗੱਲ ਇਹ ਹੈ, ਅੱਜ ਆਪਾਂ ਇਹਨੂੰ ਲੱਗਦਾ ਦਸ ਕੁ ਦਿਨ ਸਵਾਦ ਹੈ, ਪੰਦਰਾਂ ਦਿਨ ਬਈ ਆਹ ਕਰ ਦਿਆਂਗੇ ਕੋਈ ਸ਼ਰੇਆਮ। ਪਹਿਲਾਂ ਤਾਂ ਚੋਣ ਕਮਿਸ਼ਨ ਦੀਆਂ ਧੱਜੀਆਂ, ਉਹਨਾਂ ਨੇ ਪੰਜ ਹਜ਼ਾਰ ਆਖਿਆ, ਮੈਨੂੰ ਲੱਗਦਾ ਇੱਥੇ ਸੱਠ ਸੱਠ ਸੱਤਰ ਹਜ਼ਾਰ ਇੱਕ ਦਿਨ ਦਾ ਖਰਚਾ, ਡੇਲੀ ਸ਼ਰਾਬ ਫਿਰਦੀ ਆ, ਸਭ ਕੁਝ ਫਿਰਦਾ।
ਹੂੰ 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 ਹੂੰ
ਕਿਸੇ ਕਿਸੇ ਪਿੰਡ ਦੀ ਕਹਾਣੀ, ਹਰੇਕ ਪਿੰਡ ਦੀ ਕਹਾਣੀ ਹੈ ਜਿਹੜੀ ਆ ਲੋਕਤੰਤਰ ਅੱਖਾਂ ਮੀਚੀ ਬੈਠਾ, ਜਿਹੜਾ ਚੋਣ ਕਮਿਸ਼ਨ ਉਹਦੀਆਂ ਅੱਖਾਂ ਮੀਚੀ।
ਹੂੰ ਹੂੰ ਇੱਕ ਬਈ ਪਿੰਡ ਦੇ ਲੋਕ ਫਿਰ ਕੀ ਸਰਪੰਚ ਤੋਂ ਆਸ ਕਰਨਗੇ? ਫਿਰ ਉਹ ਜਿਹੜੇ ਸਰਪੰਚ ਦੇ ਘਰੇ ਜਾ ਕੇ ਅੱਜ ਹੀ ਪੀਣ ਲੱਗ ਗਏ ਤੇ ਫਿਰ ਉਹ ਕੀ ਗਾਂਹ ਕਹਿਣਗੇ ਵੀ ਸਰਪੰਚ ਸਾਡਾ ਕੀ ਸਵਾਰ ਦੇ?
ਇਹੀ ਤਾਂ ਰੌਲਾ ਨਾ ਜੀ, ਜਿਹੜੇ ਮੁੱਦੇ ਆ ਉਹਨਾਂ ਤੋਂ ਦੂਰ ਕਰਨਾ ਇਹੀ ਹੈ। ਜਿਹਨੂੰ ਇਕੱਠੇ ਕਰ ਲਿਆ, ਉਹਨੂੰ ਪਿਆ ਲਿਆ, ਯਾਰ ਤੂੰ ਮੇਰੇ ਨਾਲ ਚੱਲ, ਤੂੰ ਆਹ ਕਰ। ਜਿਹੜਾ ਬਾਈ ਯਾਰ ਫਿਰ ਇੱਕ ਬੰਦੇ ਨੂੰ ਆਪਣੇ ਅੱਜ ਕੱਲ੍ਹ ਪਿੰਡਾਂ ਚੱਲ ਰਿਹਾ ਬਾਈ ਯਾਰ ਜ਼ਬਾਨ ਫੜਾਤੀ, ਉਹਦੇ ਮਗਰ ਮੈਂ ਵੋਟ ਪਾਉਂਗਾ।
ਹੂੰ ਹੂੰ
ਯਾਰ ਜ਼ਬਾਨ ਨੂੰ ਅੱਜ ਲੱਗ ਰਿਹਾ ਤੁਹਾਨੂੰ ਦੋ ਉਮੀਦਵਾਰ ਆ, ਨਿਗਾਹ ਨਾਲ ਸੋਚੋ ਪਿੰਡਾਂ ਦਾ ਭਰੱਪਾ ਕਿਸੇ ਨਾਲ ਖਤਮ ਕਰਿਆ ਜਾ ਰਿਹਾ।
ਹੂੰ ਹੂੰ
ਦੋ ਆ ਉਹਨੂੰ ਮੈਂਬਰ ਠਾਤੇ ਘਰ ਨਾਲ ਘਰ ਪੜਾਤਾ, ਦੋ ਸਰਪੰਚ ਠਾਤੇ ਘਰ ਨਾਲ ਘਰ ਪੜਾਤਾ। ਵੀਰ ਜੀ ਜਿਹੜਾ ਜਿੱਤ ਗਿਆ ਉਹਨੂੰ ਤਾਂ ਸਾਰਿਆਂ ਨੇ ਉਹਨੂੰ ਲੱਗੂਗਾ ਮੈਨੂੰ ਸਾਰਿਆਂ ਨੇ ਵੋਟਾਂ ਪਾਈਆਂ।
ਹੂੰ
ਜਿਹੜਾ ਕੋਈ ਤੀਹ ਚਾਲੀ ਲੱਖ ਲਾ ਕੇ ਹਾਰ ਗਿਆ, ਉਹਨੇ ਤੁਰੇ ਜਾਂਦੇ ਬੰਦੇ ਨਾਲ ਕਰੋੜ ਰੱਖਿਆ ਕਰਨੀ, ਇਹਨੇ ਮੈਨੂੰ ਵੋਟਾਂ ਨਹੀਂ ਪਾਈਆਂ, ਤੇ ਉਹਨੇ ਰੱਖਣੀ ਰੱਖਣੀ, ਨਾਲ ਉਹਦੇ ਜਿਹੜੇ ਪਾਛੂ ਹੋਣਗੇ, ਜਿਹੜੇ ਉਹਦੇ ਮਦਦਗਾਰ ਹੋਣਗੇ, ਹੈਲਪਰ ਹੋਣਗੇ, ਉਹਨਾਂ ਨੇ ਵੀ ਰੱਖਣੀ ਹੈ।
ਹੂੰ
ਇਹ ਵੱਡਾ ਤੌਰ ਤੇ ਜਿਹੜਾ ਪਿੰਡਾਂ ਦੇ ਭਾਈਚਾਰਕ ਸਾਂਝ ਦਾ ਨੁਕਸਾਨ ਹੈ।
ਹੂੰ
ਹੋਣਾ ਕੀ ਚਾਹੀਦਾ ਸੀ ਵੀਰ, ਇੱਕ ਉਮੀਦਵਾਰ ਉੱਠਣਾ ਚਾਹੀਦਾ ਸੀ, ਉਹਨੂੰ ਆਪਦਾ ਪਹਿਲਾਂ ਚੋਣ ਮੈਨੀਫੈਸਟੋ ਤਿਆਰ ਕਰਕੇ ਪਿੰਡ ਦੀ ਸੱਥ ਚਲਾਉਣਾ ਚਾਹੀਦਾ ਸੀ ਜੀ ਜੇ ਮੈਨੂੰ ਆਹ ਵੋਟਾਂ ਪਾਉਂਗੇ ਤਾਂ ਮੈਂ ਆਹ ਕਰੂੰਗਾ।
ਹੂੰ ਹੂੰ
ਦੂਜੇ ਨੂੰ ਵੀ ਚਾਹੀਦਾ ਸੀ ਆਪਦਾ ਚੋਣ ਮੈਨੀਫੈਸਟੋ ਤਿਆਰ ਕਰਕੇ ਉੱਥੇ ਲਾਉਣਾ ਚਾਹੀਦਾ ਸੀ। ਲੋਕਾਂ ਨੇ ਡਿਸਾਈਡ ਕਰਨਾ ਸੀ ਬਈ ਹਾਂ ਇਹਦੇ ਯਾਰ ਕੰਮ ਚੰਗੇ ਕਰਦੇ ਆ ਮੈਨੂੰ ਵੀ, ਇਹਦੇ ਜਿਹੜੇ ਆਹ ਇਹਨੇ ਪਿੰਡ ਵਾਸਤੇ ਆਹ ਚੀਜ਼ ਨਵੀਂ ਕਰੀ ਹੈ, ਇਹਦੇ ਨੂੰ ਵੋਟ ਪਾ ਦਿਓ।
ਹੂੰ
ਪਰ ਹੋ ਕੀ ਰਿਹਾ ਯਾਰ, ਤੂੰ ਮੇਰੇ ਨਾਲ ਚੱਲ, ਮੈਂ ਤੂੰ ਆ ਜਾ, ਉਹ ਯਾਰ ਉਹਦੇ ਕੋਲ ਪੈਸੇ ਆ ਯਾਰ, ਉਹ ਮਾੜਾ ਬੰਦਾ, ਉਹਨੂੰ ਪਾ ਦਿਓ।
ਹੂੰ
ਜਿਹੜੇ ਪੜ੍ਹੇ ਲਿਖੇ ਨੌਜਵਾਨ ਆ ਅੱਜ ਕੱਲ੍ਹ ਉਹ ਪਿੱਛੇ ਹੋ ਰਹੇ।
ਹੂੰ ਇੱਕ ਬਾਈ ਆਪਣੇ ਤਾਂ ਗਿੱਦੜਬਾਹੇ 'ਚ ਜਿਮਨੀ ਚੋਣ ਹੈ, ਤਾਂ ਲੀਡਰ ਵੀ ਮੌਜੂਦਾ ਸਰਕਾਰ ਦੇ ਵੀ ਲੀਡਰ ਤਿੰਨ ਹੈ, ਤਾਂ ਪਿੰਡਾਂ 'ਚ ਦੇਖਣ ਨੂੰ ਮਿਲਿਆ ਵੀ ਤਿੰਨੇ ਹੀ ਆਪਦੇ ਆਪਦੇ ਸਰਪੰਚ ਠਾਈ ਬੈਠੇ, ਪਾਰਟੀ ਦਾ ਵੀ ਏਕਾ ਨੀਗਾ।
ਉਹ ਤਾਂ ਬਈ ਜੀ ਹੁਣ ਕਹਿੰਦੇ ਹੁੰਦੇ ਆ ਜ਼ੋਰ ਵੇਂਦੇ ਆ ਨਾ, ਉਹ ਪਾਰਟੀ ਨੂੰ ਦਿਖਾਉਣਗੇ।
ਹੂੰ
ਮੈਨੂੰ ਲੱਗਦਾ ਜਿਹੜਾ ਆਪਣਾ ਖਾਸ ਗਿੱਦੜਬਾਹਾ ਇਹਦੇ 'ਚ ਖਾਸ ਕਰਕੇ ਸਿਆਸਤ ਹੋ ਰਹੀ ਹੈ।
ਹੂੰ
ਜਿਵੇਂ ਆਪਣੇ ਆਮ ਲੱਗਦਾ ਸੀ, ਜਿਵੇਂ ਹੁਣ ਆਪਣੇ ਹੋ ਗਿਆ ਤੇਰੇ ਮੌਜੂਦਾ ਸਰਕਾਰ ਦੇ ਤਿੰਨ ਹੋ ਗਏ ਆ, ਆਪਾਂ ਨੂੰ ਵੀ ਪਤਾ ਨਾ, ਚਲੋ ਜੇ ਆਪਾਂ ਇਹ ਵਿਅਕਤੀ ਵਿਸ਼ੇਸ਼ ਦਾ ਨਾਮ ਨਹੀਂ ਲੈਂਦੇ, ਠੀਕ ਹੈ, ਉਹ ਸਾਰੇ ਅੰਦਰ ਖਾਤੇ ਆਪਦੇ ਬੰਦਿਆਂ ਤੋਂ ਜ਼ੋਰ ਲਵਾਈ ਜਾਂਦੇ ਆ।
ਹੂੰ ਹੂੰ ਹਾਂ ਨਾ ਨਹੀਂ। ਹੂੰ ਹੂੰ ਵੀ ਦੇਖਦੇ ਆ ਵੀ ਜਿਮਨੀ ਚੋਣ ਵਾਸਤੇ ਕੈਂਡੀਡੇਟ ਵੀ ਕਿਹੜਾ ਆਪੋ ਆਪਣਾ ਜ਼ੋਰ ਲਵਾਉਂਦੇ ਆ।
ਜਿਹੜੇ ਕਿਹੜਾ ਹਾਂ ਇੱਥੇ ਜਿਹੜਾ ਜਿਮਨੀ ਚੋਣ ਵਾਸਤੇ ਕੈਂਡੀਡੇਟ ਉਠਾਉਣ ਵਾਸਤੇ ਪਿੰਡਾਂ ਵਿੱਚ ਸਿਆਸਤ ਹੋ ਰਹੀ ਹੈ, ਤੇ ਲੋਕੋ ਅੱਜ ਅਪੀਲ ਆ, ਸਿਆਣੇ ਬਣੋ, ਕੁਛ ਨਹੀਂ ਪਿਆ ਇਹਨਾਂ ਕੰਮਾਂ ਦੇ ਵਿੱਚ, ਕਿਉਂ ਦੁਸ਼ਮਣੀਆਂ ਪੈਣੀਆਂ ਬਾਈ ਜੀ, ਇਹ ਤਾਂ ਨੈਚੁਰਲੀ ਗੱਲ ਆ, ਸਾਰੀ ਉਮਰ ਦੀ ਕਰੋੜ ਰਹਿਣੀ ਆ।
ਹੂੰ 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 ਇੱਕ ਬਈ ਮੈਂਬਰੀ ਤੇ ਚਲੋ ਤਿੰਨ ਸੌ ਵੋਟ ਹੁੰਦੀ ਹੈ, ਤਿੰਨ ਚਾਰ ਸੌ, ਤਾਂ ਉੱਥੇ ਵੀ ਕੈਂਡੀਡੇਟ ਖੜੇ ਹੋ ਜਾਂਦੇ ਵੀ ਉਹਨੇ ਇੱਕ ਉਹਨੇ ਇੱਕ ਘਰ ਹੀ ਨਹੀਂ ਸਹਿਮਤ ਹੁੰਦੇ।
ਇਹਨਾਂ ਬਾਈ ਮੇਰੇ ਹਿਸਾਬ 'ਚ ਵੀ ਸਾਡੇ ਮੇਰਾ ਮੇਰੇ ਪਿੰਡ ਦੇ ਵਿੱਚ ਇੱਕ ਇੱਕ ਮੈਂਬਰੀ ਦੀ ਵੋਟ ਇੱਕ ਸੌ ਸੱਠ ਸੱਤਰ ਇੱਕ ਵਾਰਡ ਦੀ ਹੈ, ਇੱਕ ਸੌ ਸੱਠ ਸੱਤਰ ਘਰਾਂ ਦਾ ਇੱਕ ਨਹੀਂ ਹੋ ਸਕਦਾ ਯਾਰ ਆਪਣਾ।
ਹੂੰ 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 ਨਾ ਤੇ ਫਿਰ ਪਿੰਡ ਤਾਂ ਬਹੁਤ ਦੂਰ।
ਇਹ ਘਰ ਤਾਂ ਨਹੀਂ, ਇੱਕ ਸੌ ਸੱਠ ਸੱਤਰ ਨੇ ਵੋਟਾਂ ਤੂੰ ਘਰ ਤੋਂ ਚ ਵੀਹ ਤੀਹ ਕੀ ਰਹਿ ਜਾਣੇ ਆ, ਜੇ ਇਹਨਾਂ ਤੇ ਆਪਣਾ ਇੱਕ ਨਹੀਂ ਹੋ ਸਕਦਾ ਫਿਰ ਆਪਾਂ ਕਿੱਥੇ ਲੜ ਲਾਂਗੇ।
ਹਾਂ ਵੋਟਾਂ। ਹੂੰ ਤੇ ਇੱਕ ਸਰਬਸੰਮਤੀ ਦੀ ਗੱਲ ਚੱਲੀ ਸੀਗੀ ਐਤਕੀ ਬਹੁਤ, ਤੇ ਪਰ ਉੱਥੇ ਬੋਲੀਆਂ ਲੱਗਣ ਲੱਗ ਗਈਆਂ ਬਈ, ਜਿਵੇਂ ਦੋ ਕਰੋੜ ਦੀ ਗੱਲ ਚੱਲੀ, ਕਿਤੇ ਪੈਂਹਠ ਲੱਖ ਦੀ, ਤੇ ਫਿਰ ਬੋਲੀ ਲਾ ਕੇ ਕਿਵੇਂ ਦੇਖਦੇ ਹੋ ਵੀ ਬੋਲੀ ਲਾ ਕੇ ਸਰਬਸੰਮਤੀ?
ਨਹੀਂ, ਇਹ ਤਾਂ ਸਭ ਤੋਂ ਵੱਡਾ ਮਿਹਣਾ ਜਿਹਨੇ ਆਪਣੀ ਜ਼ਮੀਰ ਵੇਚਤੀ।
ਹੂੰ
ਠੀਕ ਆ, ਸੇਵਾ ਕਰ ਸਕਦਾ ਕੋਈ ਜਿੱਤ ਕੇ ਸਰਬਸੰਮਤੀ ਕਰਤੀ, ਉਹਦੇ ਕੋਲੇ ਪੈਸਾ ਜ਼ਿਆਦਾ ਆ, ਖੁਸ਼ੀ ਨਾਲ ਸੇਵਾ ਕਰ ਸਕਦਾ, ਉਹ ਵੱਖਰੀ ਗੱਲ ਹੈ।
ਹੂੰ
ਜਿਹੜੀ ਆਪਾਂ ਅੱਜ ਜਿਹੜਾ ਅੱਜ ਮੰਨ ਲਓ ਬੋਲੀ ਟੁੱਟ ਕੇ ਪਚਵੰਜਾ ਲੱਖ ਤੇ ਜਾਵੜੀ, ਪੰਜਾਹ ਲੱਖ ਤੇ ਜਾਵੜੀ, ਉਹ ਜਿੱਤ ਗਿਆ ਤਾਂ ਫਿਰ ਕਿਸੇ ਦੇ ਕੰਮ ਥੋੜਾ ਕਰੂਗਾ, ਆਊਗਾ ਬਈ ਮੁੱਲ ਖਰੀਦਿਆ।
ਹੂੰ ਹੂੰ ਬਾਈ ਇੰਨਾ ਜਿਵੇਂ ਦੋ ਕਰੋੜ ਲਾਉਣ ਵਾਲਾ ਤਾਂ ਫਿਰ ਘਰੇ ਹੀ ਸਰਪੰਚ ਆ ਨਾ, ਫਿਰ ਪਿੰਡ ਤੇ ਵੈਸੇ ਹੀ ਲਾ ਦੇ ਜਾਂ ਪੰਜਾਹ ਲੱਖ ਕਰੋੜ ਤੱਕ ਵੀ ਚੱਲੀ ਜਾਂਦੇ।
ਜੇ ਬਈ ਸੇਵਾ ਭਾਵਨੀ ਹੋਵੇ ਤਾਂ ਫਿਰ ਸਰਪੰਚ ਬਣਾਉਣਾ ਜ਼ਰੂਰੀ ਨਹੀਂ।
ਹੂੰ
ਹਰੇਕ ਬੰਦਾ, ਹਰੇਕ ਜਿਹਦੇ ਕੋਲੇ ਭਾਰਤ ਦਾ ਜਿਹੜਾ ਵੋਟ ਦਾ ਅਧਿਕਾਰ ਹੈ, ਉਹਦੇ ਕੋਲੇ ਆਪਦਾ ਸ਼ਨਾਖਤੀ ਕਾਰਡ ਹੈ, ਕੋਈ ਵੀ ਬੰਦਾ ਆਪਦਾ ਕੰਮ ਕਰਾ ਸਕਦਾ ਆਪਦੇ ਭਰਾਵਾਂ ਨਾਲ ਜੋੜ ਕੇ।
ਹੂੰ ਹੂੰ ਤੇ ਕੀ ਅਪੀਲ ਕਰੋਗੇ ਵੀ ਚੋਣਾਂ ਆ ਜਾਣਗੀਆਂ, ਪਿੰਡਾਂ ਪਿੰਡਾਂ ਵਾਲੇ ਲੋਕਾਂ ਨੇ ਪਿੰਡਾਂ 'ਚ ਹੀ ਰਹਿਣਾ, ਵੀ ਆਪਾਂ ਤਾਂ ਕਹਿੰਦੇ ਵੀ ਲੀਡਰ ਜਿੱਤ ਕੇ ਉੱਠ ਜਾਂਦੇ ਆ, ਮੁੜ ਜਾਂਦੇ ਆ, ਪਰ ਪਿੰਡ ਵਾਲਿਆਂ ਨੇ ਤਾਂ ਫਿਰ ਪਿੰਡ 'ਚ ਹੀ ਰਹਿਣਾ ਨਾ, ਤਾਂ ਕਿਵੇਂ ਭਾਈਚਾਰਾ ਲੋਕ ਕੀ ਦੇਖਣਾ?
ਇਹ ਇਹੀ ਅਪੀਲ ਆ ਸਾਰੇ ਭਰਾਵਾਂ ਨੂੰ,
ਹੂੰ
ਦਿਲਾਂ ਦਾ ਥੋੜਾ ਜਿਹਾ ਦਾਇਰਾ ਵੱਡਾ ਕਰੀਏ।
ਹੂੰ
ਫਲਾਣੇ ਨੇ ਮੈਨੂੰ ਉਸ ਟਾਈਮ ਆਹ ਕਿਹਾ ਸੀ, ਮੈਂ ਅੱਜ ਉਹਦੇ ਨਾਲ ਨਹੀਂ ਆ, ਉਹਦੇ ਨਾਲ ਨਹੀਂ, ਇਕੱਠੇ ਕਰੀਏ ਸਾਰੇ ਕਿਤੇ ਜਿੱਥੇ ਉਮੀਦਵਾਰ ਲੱਗਦੇ ਇਕੱਠੇ ਕਰਕੇ ਸਰਬਸੰਮਤੀ ਵਾਲੇ ਪਾਸੇ ਲੈ ਕੇ ਆਈਏ, ਤਾਂ ਉਹ ਜਿਹੜੇ ਮੁੱਦੇ ਆ ਉਹਨਾਂ ਨੂੰ ਹਾਈਲਾਈਟ ਕਰੀਏ।
ਹੂੰ ਹੂੰ
ਅੱਜ ਮੌਕਾ ਖਾਸ ਕਰਕੇ ਆਪਣੇ ਗਿੱਦੜ ਕੋਲੇ ਬਹੁਤ ਵਧੀਆ ਮੌਕਾ ਵੀ ਜਿਹੜਾ ਜਿਮਨੀ ਚੋਣ ਆ, ਸਰਕਾਰ ਤੋਂ ਉਹ ਕੰਮ ਕਰਾ ਲਓ ਜਿਹੜੇ ਪੰਜਾਹ ਸਾਲਾਂ 'ਚ ਨਹੀਂ ਹੋਏ।
ਹੂੰ
ਸਰਕਾਰ ਕਰੂਗੀ ਵੀ ਕਠਪੁਤਲੀ ਵੀ ਹੈ, ਪਰ ਜੇ ਕਿਤੇ ਅੱਜ ਆਹ ਪਾੜਾ ਪਾ ਕੇ ਬਹਿ ਗਏ, ਸਰਕਾਰ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਉਹ ਫੇਰ ਆਪਦੀ ਗੋਂਗਲੋਂ ਦੀ ਮਿੱਟੀ ਝਾੜ ਕੇ ਜਾਊ।
ਹੂੰ ਹੂੰ ਹੂੰ
ਅਪੀਲ ਇਹੀ ਹੈ, ਏਕਾ ਬਣਾ ਕੇ ਰੱਖੋ, ਆਪਣੇ ਕੰਮਾਂ ਤੇ ਧਿਆਨ ਦਿਓ, ਮੁੱਦਿਆਂ ਤੇ ਵੋਟ ਪਾਓ, ਨਾ ਕਿ ਕਿਸੇ ਦੇ ਮਗਰ ਲੱਗ ਕੇ।
ਹੂੰ ਤਾਂ ਬਾਈ ਸੁਖਚੈਨ ਨਾਲ ਆਪਾਂ ਸਰਪੰਚੀ ਚੋਣਾਂ ਬਾਰੇ ਗੱਲਬਾਤ ਕੀਤੀ ਤਾਂ ਬਹੁਤ ਵਧੀਆ ਵਿਚਾਰ ਰੱਖੇ ਕਿ ਪਿੰਡਾਂ 'ਚ ਭਾਈਚਾਰਾ ਜਿਹੜਾ ਬਣਾ ਕੇ ਰੱਖਿਆ ਜਾਵੇ, ਕਿਉਂਕਿ ਅ, ਪਿੰਡ ਦੇ ਜਿਹੜੇ ਉਮੀਦਵਾਰ ਹੁੰਦੇ ਆ ਸਰਪੰਚੀ ਦੇ, ਉਹਨਾਂ ਨੇ ਤਾਂ ਫਿਰ ਪਿੰਡਾਂ ਦੇ ਵਿੱਚ ਪਿੰਡਾਂ 'ਚ ਹੀ ਰਹਿਣਾ ਹੁੰਦਾ, ਬਾਕੀ ਬਾਹਰੀ ਲੀਡਰ ਨੇ ਤਾਂ ਵੋਟਾਂ ਆਈਆਂ ਤੇ ਉਸ ਤੋਂ ਬਾਅਦ ਚਲੇ ਜਾਣਾ ਹੁੰਦਾ। ਤਾਂ ਅਪੀਲ ਹੈ ਸਾਡੇ ਵੱਲੋਂ ਵੀ ਕਿ ਜਿਹੜੀਆਂ ਚੋਣਾਂ ਹੋਣਗੀਆਂ ਤਾਂ ਭਾਈਚਾਰਕ ਸਾਂਝ ਬਣਾ ਕੇ, ਜੇ ਕਿਤੇ ਵੋਟਾਂ ਵੀ ਪੈਂਦੀਆਂ ਤਾਂ ਉਹ ਪਾਈਆਂ ਜਾਣ, ਜੇ ਸਰਬਸੰਮਤੀ ਹੁੰਦੀ ਹੈ ਤਾਂ ਫਿਰ ਉਹ ਤਾਂ ਸਾਰਿਆਂ ਨਾਲੋਂ ਵਧੀਆ ਗੱਲ ਹੈ। ਧੰਨਵਾਦ।